ਕੈਂਪ ਹੈ ਸਾਡਾ, ਸਰਟੀਫਿਕੇਸ਼ਨ ਕੈਂਪ ਹੈ ਡਿਸੇਬਿਲਿਟੀ ਦਾ। ਇਹ ਅਸੀਂ ਲੁਧਿਆਣਾ ਵੀ ਲਗਾਇਆ ਹੋਇਆ। ਢਾਈ ਸਾਲ ਤੋਂ ਸਾਡੀ ਐਨ ਜੀ ਓ ਲੁਧਿਆਣੇ ਲਗਾ ਰਹੀ ਹੈ, ਜਿਸ ਦੇ ਥਰੂ ਅਸੀਂ ਪੰਦਰਾਂ ਸੌ ਲੋਕਾਂ ਨੂੰ ਸਰਟੀਫਿਕੇਟ ਦੇ ਚੁੱਕੇ ਹਾਂ ਅਜੇ ਤੱਕ। ਅੱਗੇ ਵੀ ਚੱਲੂਗਾ ਕੈਂਪ ਇੱਦਾਂ ਦੇ।
ਇੱਥੇ ਬਹੁਤ ਫਾਇਦਾ ਹੋਊਗਾ ਜੀ ਆ ਕੇ।
ਐਕਚੁਅਲੀ ਅਸੀਂ ਗਵਰਨਮੈਂਟ ਨਾਲ ਹੀ, Ministry of Women and Child ਨਾਲ ਹੀ ਕੋਲੈਬੋਰੇਸ਼ਨ ਕੀਤਾ ਸੀ। ਜਿਵੇਂ ਗਵਰਨਮੈਂਟ ਕੋਲ ਇੱਕ ਰਜਿਸਟਰਡ ਡਿਸੇਬਲ ਦਾ ਡਾਟਾ ਹੁੰਦਾ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ, ਅਵੇਅਰ ਨਹੀਂ ਹੁੰਦਾ ਕਿ ਉਹਨਾਂ ਨੂੰ ਇੱਦਾਂ ਦੇ ਸਰਟੀਫਿਕੇਟ ਮਿਲਣਗੇ ਅਤੇ ਬਾਅਦ 'ਚ ਬੈਨੀਫਿਟ ਮਿਲਣਗੇ। ਅਤੇ ਸਾਡੇ ਟੈਲੀਕਾਲਰਸ ਹੈਗੇ, ਉਹਨਾਂ ਨੂੰ ਕਾਲ ਕਰਦੇ ਆ, ਦੱਸਦੇ ਆ ਕਿ ਤੁਸੀਂ ਇੱਥੇ ਆ ਕੇ ਸਾਡੀ ਹੈਲਪ ਕਰਨ ਆ ਕੇ ਆਉਣਾ, ਸਾਡੇ ਇੱਥੇ ਚੈੱਕਅਪ ਹੋਊਗਾ ਅਤੇ ਇੱਥੇ ਸਰਟੀਫਿਕੇਟ ਮਿਲ ਜਾਣਾ।
ਬੈਨੀਫਿਟ ਸਰਟੀਫਿਕੇਟਸ ਇਹਨਾਂ ਦੀ ਹੋਈ ਵੀ ਜੇ ਚਾਲੀ ਸੱਠ ਪਰਸੈਂਟ ਤੋਂ ਉੱਪਰ ਹੈ ਤੇ ਇਹਨਾਂ ਨੂੰ ਪੈਨਸ਼ਨ ਲੱਗੇਗੀ, ਅ, ਤੇ ਜੇ ਕਿਸੇ ਨੇ ਸਰਕਾਰੀ ਨੌਕਰੀ ਲੈਣੀ ਹੈ, ਚਾਲੀ ਪਰਸੈਂਟ ਐਂਡ ਅਬਵ ਰਿਜ਼ਰਵੇਸ਼ਨ ਹੁੰਦੀ ਹੈ ਉਹਨਾਂ 'ਚ। ਆਹ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਿਹਤ ਮੰਤਰੀ ਸਾਹਿਬ ਵੱਲੋਂ ਇਹ ਸਾਨੂੰ ਦਿਸ਼ਾ ਨਿਰਦੇਸ਼ ਸੀ ਵੀ Act Humane ਵਾਲੇ ਜਿਹੜੇ ਐਨ ਜੀ ਓ ਹੈ ਲੁਧਿਆਣੇ ਦੀ, ਇਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਹੋਇਆ ਹੈ।
ਇਹ ਜਿਹੜੀ ਸੰਸਥਾ ਹੈ, ਪੂਰੇ ਮੁਹਾਲੀ ਜ਼ਿਲ੍ਹੇ ਨੂੰ ਕਵਰ ਕਰੇਗੀ।
ਸਰਕਾਰ ਕਿੱਥੇ ਤੱਕ ਖੜੀ ਹੈ, ਸਰਕਾਰ ਕਿੱਥੇ ਤੱਕ ਖੜੀ ਹੈ, ਜਾਂ ਫਿਰ ਤੁਹਾਨੂੰ ਲੱਗਦਾ ਕਿ ਸਮਾਜ ਸੇਵੀ ਸੰਸਥਾਵਾਂ ਤੋਂ ਬਿਨਾਂ ਜਿਹੜਾ ਇਹ ਕੰਮ ਪੂਰਾ ਨਹੀਂ ਹੋ ਸਕਦਾ?
ਨਹੀਂ ਨਹੀਂ, ਆਹ ਕੋਲੈਬੋਰੇਸ਼ਨ ਹੀ ਹੈ ਜੀ। ਜਿੱਦਾਂ ਮੈਂ ਕਿਹਾ, ਆਪਾਂ ਇਕੱਲੇ ਤਾਂ ਕਦੇ ਨਹੀਂ ਕੰਮ ਕਰ ਸਕਦੇ। ਜਿੱਦਾਂ ਸਾਡੇ ਅੱਜ ਕੱਲ੍ਹ ਦੇ ਆਫਿਸਰ ਹੈ, ਗਵਰਨਮੈਂਟ ਆਫਿਸਰ ਸਾਰੇ ਬਹੁਤ ਸਪੋਰਟਿਵ ਨੇ। ਲੁਧਿਆਣੇ ਵੀ ਬਹੁਤ ਸਪੋਰਟ ਕਰ ਰਹੇ ਨੇ, ਇੱਥੇ ਵੀ ਕਰ ਰਹੇ ਆ। ਉਹਨਾਂ ਦੇ ਬਗੈਰ ਇਹ ਕੰਮ ਨਹੀਂ ਹੋ ਸਕਦਾ ਸੀ। ਜਿੱਦਾਂ ਕਿ ਸਾਡੇ ਹੋਰ ਵੀ ਪ੍ਰੋਜੈਕਟ ਚੱਲਦੇ ਡਿਸੇਬਲ ਲੋਕਾਂ ਲਈ, ਜਿੱਦਾਂ ਸਾਡੇ ਜਿੰਨੇ ਵੀ ਇੰਟਰਨੈਸ਼ਨਲ ਪਲੇਅਰ ਹੈ ਇੰਡੀਆ ਦੇ, ਪੈਰਾ ਓਲੰਪਿਕ 'ਚ ਖੇਡਦੇ, ਜਿਹਨਾਂ ਨੂੰ ਦਿੱਕਤ ਹੈ, ਉਹਨਾਂ ਨੂੰ ਅਸੀਂ ਸਪੋਰਟ ਕੀਤਾ ਹੋਇਆ। ਜਿਵੇਂ ਬੈਡਮਿੰਟਨ 'ਚ ਹੈ, ਕਰਾਟੇ 'ਚ ਨੇ ਅਤੇ ਟੇਬਲ ਟੈਨਿਸ 'ਚ। ਉਹਨਾਂ ਦਾ ਸਾਰਾ ਅਸੀਂ ਖਰਚਾ ਚੱਕਦੇ ਹਾਂ, ਜਾਣ ਦਾ, ਟਰੈਵਲਿੰਗ ਦਾ, ਅਤੇ ਉਹਨਾਂ ਨੇ ਹਮੇਸ਼ਾ ਮੈਡਲ ਲਿੱਤੇ ਆ ਇੰਡੀਆ ਵਾਸਤੇ।
Act Humane ਨਾਮ ਦੀ ਸੰਸਥਾ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸਮਾਜ ਸੇਵੀ ਕਾਰਿਆਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਅੱਜ ਵੀ ਜਿਹੜੇ ਡਿਸੇਬਲਡ ਜਿਹੜੇ ਵਿਅਕਤੀ ਨੇ, ਉਹਨਾਂ ਨੂੰ ਸਰਟੀਫਿਕੇਟ ਦੇ ਕੇ ਸਨਮਾਨ ਦਿੱਤਾ ਜਾ ਰਿਹਾ। ਸਾਡੇ ਨਾਲ ਅ, ਹਰਲੀਨ ਮੈਮ ਨੇ। ਮੈਮ, ਅ, ਪਿਛਲੇ ਲੰਬੇ ਤੋਂ ਸੰਸਥਾ ਤੁਹਾਡੀ ਕੰਮ ਕਰ ਰਹੀ ਆ। ਅੱਜ ਜਿਸ ਤਰ੍ਹਾਂ ਸਰਟੀਫਿਕੇਟ ਦੇ ਰਹੇ ਹੋ, ਕੀ ਮਕਸਦ ਕੀ ਆ, ਕਿੰਨੇ ਸਰਟੀਫਿਕੇਟ ਜਿਹੜੇ ਵੰਡੇ ਜਾ ਰਹੇ, ਕੀ ਕਹਿਣਾ ਚਾਹੋ?
ਅੱਜ ਐਕਚੁਅਲੀ ਜਿਹੜਾ ਕੈਂਪ ਹੈ ਸਾਡਾ, ਸਰਟੀਫਿਕੇਸ਼ਨ ਕੈਂਪ ਹੈ ਡਿਸੇਬਿਲਿਟੀ ਦਾ। ਇਹ ਅਸੀਂ ਲੁਧਿਆਣਾ ਵੀ ਲਗਾਇਆ ਹੋਇਆ। ਢਾਈ ਸਾਲ ਤੋਂ ਸਾਡੀ ਐਨ ਜੀ ਓ ਲੁਧਿਆਣੇ ਲਗਾ ਰਹੀ ਹੈ, ਜਿਸ ਦੇ ਥਰੂ ਅਸੀਂ ਪੰਦਰਾਂ ਸੌ ਲੋਕਾਂ ਨੂੰ ਸਰਟੀਫਿਕੇਟ ਦੇ ਚੁੱਕੇ ਹਾਂ ਅਜੇ ਤੱਕ। ਅੱਗੇ ਵੀ ਚੱਲੂਗਾ ਕੈਂਪ ਇੱਦਾਂ ਦੇ। ਅਤੇ ਅੱਜ ਤੱਕ ਇੱਕ ਸੌ ਚੁਤਾਲੀ ਲੋਕ, ਇੱਕ ਸੌ ਚੁਤਾਲੀ ਲੋਕ ਇੰਟਰਸਟਿਡ ਸੀ ਅੱਜ ਆਉਣ ਲਈ, ਅਤੇ ਤੇਤੀ ਲੋਕਾਂ ਨੂੰ ਸਰਟੀਫਿਕੇਟ ਮਿਲ ਗਿਆ। ਅਤੇ ਤਿੰਨ ਵਜੇ ਤੱਕ ਆਪਣਾ ਕੈਂਪ ਹੈਗਾ ਅਤੇ ਜਿੰਨੇ ਵੀ ਪੇਸ਼ੈਂਟ ਆਏ ਆ, ਸਾਰਿਆਂ ਨੂੰ ਸਰਟੀਫਿਕੇਟ ਅਤੇ ਜੋ ਵੀ ਚੈੱਕਅਪ ਹੈਗਾ, ਸਾਰਾ ਉਹ 'ਚ ਹੋ ਜਾਊਗਾ।
ਮੈਮ, ਇਹਨਾਂ ਦੀ ਕੋਈ ਐਂਟਰੀ ਹੋਈ ਸੀਗੀ? ਕਿਵੇਂ ਇਹਨਾਂ ਦੀ ਜਿਹੜੀ ਕਿਸ ਤਰ੍ਹਾਂ ਪਹਿਚਾਣ ਹੋਈ ਕਿ ਇੱਥੇ ਆ ਕੇ ਤੁਸੀਂ ਜਿਹੜਾ ਤੁਹਾਨੂੰ ਸਰਟੀਫਿਕੇਟ ਦੇਵਾਂਗੇ, ਕਿਸ ਤਰ੍ਹਾਂ ਇਹਨਾਂ ਦਾ ਹੋਇਆ?
ਐਕਚੁਅਲੀ ਅਸੀਂ ਗਵਰਨਮੈਂਟ ਨਾਲ ਹੀ, Ministry of Women and Child ਨਾਲ ਹੀ ਕੋਲੈਬੋਰੇਸ਼ਨ ਕੀਤਾ ਸੀ। ਜਿਵੇਂ ਗਵਰਨਮੈਂਟ ਕੋਲ ਇੱਕ ਰਜਿਸਟਰਡ ਡਿਸੇਬਲ ਦਾ ਡਾਟਾ ਹੁੰਦਾ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ, ਅਵੇਅਰ ਨਹੀਂ ਹੁੰਦਾ ਕਿ ਉਹਨਾਂ ਨੂੰ ਇੱਦਾਂ ਦੇ ਸਰਟੀਫਿਕੇਟ ਮਿਲਣਗੇ ਅਤੇ ਬਾਅਦ 'ਚ ਬੈਨੀਫਿਟ ਮਿਲਣਗੇ। ਅਤੇ ਸਾਡੇ ਟੈਲੀਕਾਲਰਸ ਹੈਗੇ, ਉਹਨਾਂ ਨੂੰ ਕਾਲ ਕਰਦੇ ਆ, ਦੱਸਦੇ ਆ ਕਿ ਤੁਸੀਂ ਇੱਥੇ ਆ ਕੇ ਸਾਡੀ ਹੈਲਪ ਕਰਨ ਆ ਕੇ ਆਉਣਾ, ਸਾਡੇ ਇੱਥੇ ਚੈੱਕਅਪ ਹੋਊਗਾ ਅਤੇ ਇੱਥੇ ਸਰਟੀਫਿਕੇਟ ਮਿਲ ਜਾਣਾ। ਅਤੇ ਇਸ ਵਾਸਤੇ ਮਤਲਬ ਗਵਰਨਮੈਂਟ ਦੀ ਹੈਲਪ ਤੋਂ ਬਗੈਰ ਇਹ ਪ੍ਰੋਜੈਕਟ ਨਹੀਂ ਹੋ ਸਕਦਾ ਸੀ। ਮੈਂ ਡਾਕਟਰ ਕਲੇਰ ਦਾ ਅਤੇ ਸਿਵਲ ਸਰਜਨ ਜਿਹੜੇ ਮੁਹਾਲੀ ਦੇ ਹੈਗੇ ਆ ਅਤੇ S M O sir miss mister Cheema, ਉਹਨਾਂ ਦੀ ਉਹਨਾਂ ਦੇ ਬਿਨਾਂ ਇਹ ਪ੍ਰੋਜੈਕਟ ਨਹੀਂ ਪੋਸੀਬਲ ਸੀਗਾ, ਤੇ ਉਹਨਾਂ ਨੇ ਵੀ ਸਾਨੂੰ ਬਹੁਤ ਸਪੋਰਟ ਕੀਤਾ ਤੇ ਅਸੀਂ ਕਾਲ ਕਰਕੇ ਉਹਨਾਂ ਨੂੰ ਇੱਥੇ ਬੁਲਾ ਦਿੰਦੇ ਹਾਂ। ਸਿੰਗਲ ਪਲੈਟਫਾਰਮ ਵਿੰਡੋ ਹੈਗੀ ਸਾਡੇ ਕੋਲ, ਤਾਂ ਇੱਥੇ ਹੀ ਚੈੱਕਅਪ ਹੋ ਜਾਂਦਾ, ਇੱਥੇ ਹੀ ਸਰਟੀਫਿਕੇਟ ਸਾਰਾ ਕੁਝ ਮਿਲ ਜਾਂਦਾ ਉਹਨਾਂ ਨੂੰ।
ਆਮ ਤੌਰ ਤੇ ਬਹੁਤ ਸਾਰੀਆਂ ਸੰਸਥਾਵਾਂ ਨੇ ਇਸ ਤਰ੍ਹਾਂ ਲੱਗੀਆਂ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਲੱਗਦੇ ਹੋ, ਕਿੰਨੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਆਮ ਤੌਰ ਤੇ ਭੰਗ ਤਾਂ ਨੂੰ ਕਹਿੰਦੇ ਸ਼ਰਾਬ ਮੰਨਿਆ ਜਾਂਦਾ, ਸਰਕਾਰ ਕਿੱਥੇ ਤੱਕ ਖੜੀ ਹੈ, ਸਰਕਾਰ ਕਿੱਥੇ ਤੱਕ ਖੜੀ ਹੈ, ਜਾਂ ਫਿਰ ਤੁਹਾਨੂੰ ਲੱਗਦਾ ਕਿ ਸਮਾਜ ਸੇਵੀ ਸੰਸਥਾਵਾਂ ਤੋਂ ਬਿਨਾਂ ਜਿਹੜਾ ਇਹ ਕੰਮ ਪੂਰਾ ਨਹੀਂ ਹੋ ਸਕਦਾ?
ਨਹੀਂ ਨਹੀਂ, ਆਹ ਕੋਲੈਬੋਰੇਸ਼ਨ ਹੀ ਹੈ ਜੀ। ਜਿੱਦਾਂ ਮੈਂ ਕਿਹਾ, ਆਪਾਂ ਇਕੱਲੇ ਤਾਂ ਕਦੇ ਨਹੀਂ ਕੰਮ ਕਰ ਸਕਦੇ। ਜਿੱਦਾਂ ਸਾਡੇ ਅੱਜ ਕੱਲ੍ਹ ਦੇ ਆਫਿਸਰ ਹੈ, ਗਵਰਨਮੈਂਟ ਆਫਿਸਰ ਸਾਰੇ ਬਹੁਤ ਸਪੋਰਟਿਵ ਨੇ, ਲੁਧਿਆਣੇ ਵੀ ਬਹੁਤ ਸਪੋਰਟ ਕਰ ਰਹੇ ਨੇ, ਇੱਥੇ ਵੀ ਕਰ ਰਹੇ। ਉਹਨਾਂ ਦੇ ਬਗੈਰ ਇਹ ਕੰਮ ਨਹੀਂ ਹੋ ਸਕਦਾ ਸੀ। ਤਾਂ ਹੀ ਉਹਨਾਂ ਮਤਲਬ ਇਕੱਠਾ ਐਨ ਜੀ ਓ ਹੋਵੇ ਚਾਹੇ ਕੋਈ ਵੀ ਸਿਵਲ ਸੁਸਾਇਟੀ ਹੋਵੇ, ਇਕੱਠੇ ਮਿਲ ਕੇ ਕੰਮ ਬਣਦਾ ਹੈਗਾ।
ਮੈਮ, ਕੋਈ ਸੰਸਥਾ ਵੱਲੋਂ ਪੈਰਾ ਖਿਡਾਰੀ ਨੇ ਜਿਹੜੇ, ਉਹਨਾਂ ਲਈ ਵੀ ਕੋਈ ਜਿਹੜੀ ਹੈ ਮਦਦ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਦੇ ਕੀ ਉਹਨਾਂ ਦੀ ਹੁਣ ਤੱਕ ਹੀ ਹੋਇਆ
ਜਿੱਦਾਂ ਕਿ ਸਾਡੇ ਹੋਰ ਵੀ ਪ੍ਰੋਜੈਕਟ ਚੱਲਦੇ ਡਿਸੇਬਲ ਲੋਕਾਂ ਲਈ, ਜਿੱਦਾਂ ਸਾਡੇ ਜਿੰਨੇ ਵੀ ਇੰਟਰਨੈਸ਼ਨਲ ਪਲੇਅਰ ਹੈ ਇੰਡੀਆ ਦੇ, ਪੈਰਾ ਓਲੰਪਿਕ 'ਚ ਖੇਡਦੇ, ਜਿਹਨਾਂ ਨੂੰ ਦਿੱਕਤ ਹੈ, ਉਹਨਾਂ ਨੂੰ ਅਸੀਂ ਸਪੋਰਟ ਕੀਤਾ ਹੋਇਆ। ਜਿਵੇਂ ਬੈਡਮਿੰਟਨ 'ਚ ਹੈ, ਕਰਾਟੇ 'ਚ ਨੇ ਅਤੇ ਟੇਬਲ ਟੈਨਿਸ 'ਚ, ਉਹਨਾਂ ਦਾ ਸਾਰਾ ਅਸੀਂ ਖਰਚਾ ਚੱਕਦੇ ਹਾਂ ਜਾਣ ਦਾ, ਟਰੈਵਲਿੰਗ ਦਾ, ਅਤੇ ਉਹਨਾਂ ਨੇ ਹਮੇਸ਼ਾ ਮੈਡਲ ਲਿੱਤੇ ਆ ਇੰਡੀਆ ਵਾਸਤੇ।
ਲੈ ਕੇ ਵੀ ਆਏ ਨੇ ਕੋਈ ਖਾਸ?
ਹਾਂਜੀ ਹਾਂਜੀ ਹਾਂ ਹਾਂਜੀ, ਹਰ ਵਾਰੀ ਜਾਂਦਾ ਹੈ, ਹਰ ਵਾਰੀ ਲੈ ਕੇ ਆਉਂਦੇ ਆ। ਉਹਨਾਂ ਨੂੰ ਇਹ ਰਹਿੰਦਾ ਕਿ ਮੈਮ ਨੇ ਹੈਲਪ ਕੀਤੀ ਹੈ ਤਾਂ ਜ਼ਰੂਰ ਲੈ ਕੇ ਆਈਏ।
ਮੈਮ, ਇਸ ਤਰਫੇ ਜ਼ਿਆਦਾ ਧਿਆਨ ਹੁੰਦਾ ਜਾਂ ਹੋਰ ਸਮਾਜ ਸੇਵੀ ਦੇ ਹੋਰ ਵੀ ਕੰਮ ਨੇ ਜਿਹੜੇ ਸੰਸਥਾ ਵੱਲੋਂ ਕੀਤੇ ਜਾਂਦੇ ਨੇ?
ਜਿੱਦਾਂ ਹੋਰ ਵੀ ਹੈਗੇ ਨੇ, ਜਿਵੇਂ ਆਪਾਂ ਆਰਟੀਫਿਸ਼ਲ ਲਿੰਬ ਕੈਂਪ ਚਲਾਉਂਦੇ ਹਾਂ ਕਾਫੀ ਦੇਰ ਤੋਂ ਲੁਧਿਆਣੇ 'ਤੇ, ਹਰ ਮਹੀਨੇ ਚੱਲਦਾ। ਬਾਕੀ ਸਾਈਬਰ ਸਿਕਿਉਰਿਟੀ 'ਤੇ ਅਸੀਂ ਨਵਾਂ ਕੰਮ ਸ਼ੁਰੂ ਕੀਤਾ ਚਾਰ ਪੰਜ ਮਹੀਨੇ ਤੋਂ। ਸਕੂਲ ਕਾਲਜਿਸ 'ਚ ਅਸੀਂ ਉਹਨਾਂ ਨੂੰ ਅਵੇਅਰ ਕਰਦੇ ਹਾਂ ਕਿ ਕਿੱਦਾਂ ਦੀ ਫਰੋਡ ਹੋ ਜਾਂਦੇ, ਉਹਨਾਂ ਨੂੰ ਕਿੱਦਾਂ ਬਚਿਆ ਜਾਵੇ। ਅਤੇ ਬਾ ਬਾਕੀ ਸਾਡੇ ਅਸੀਂ ਜੇਲ੍ਹ ਬਹੁਤ ਅਡੋਪਟ ਕੀਤੀਆਂ ਹੋਈਆਂ ਲੁਧਿਆਣੇ 'ਚ, ਹੋਰ ਬਹੁਤ ਤਰ੍ਹਾਂ ਦੇ ਕੰਮ।
ਉਹ ਓਨਲੀ ਲੁਧਿਆਣੇ ਜਾਂ ਮਤਲਬ ਪੰਜਾਬ ਦੇ ਵਿੱਚ?
ਹਜੇ ਤਾਂ ਹਜੇ ਤਾਂ ਲੁਧਿਆਣੇ ਕੀਤਾ, ਬਾਕੀ ਹਿਮਾਚਲ 'ਚ ਵੀ ਅਸੀਂ ਜਿਹੜੇ ਆਪਣੇ ਪਾਰਕਸ ਹੈਗੇ ਉਹਨਾਂ ਨੂੰ ਡਿਸੇਬਲ ਫਰੈਂਡਲੀ ਬਣਾ ਰਹੇ ਹਾਂ ਅਤੇ ਚੰਡੀਗੜ੍ਹ ਵੀ ਡਿਸੇਬਲ ਫਰੈਂਡਲੀ ਪਾਰਕ ਬਣਾਉਣ ਦੀ ਸ਼ੁਰੂ ਹੋ ਗਈ ਹੈ ਕੋਸ਼ਿਸ਼।
ਜਿਹੜੇ ਜੇਲ੍ਹਾਂ ਦੇ ਵਿੱਚ ਆ, ਉੱਥੇ ਕੀ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ ਸੰਸਥਾ ਦੀ, ਕਿਵੇਂ ਜਿਹੜੀ ਪਹਿਚਾਣ?
ਜਿੱਦਾਂ ਉੱਥੇ ਇੱਕ ਕ੍ਰੈਸ਼ਨ ਹੁੰਦੇ ਨੇ ਵੂਮਨ ਜੇਲ੍ਹ 'ਚ, ਜਿੱਥੇ ਬੱਚੇ ਰਹਿੰਦੇ ਨੇ ਪੰਜ ਸਾਲ ਦੀ ਉਮਰ ਤੱਕ, ਉਹਨਾਂ ਨੂੰ ਅਸੀਂ ਮੈਨੇਜ ਕਰਦੇ ਹਾਂ। ਬਾਕੀ ਟ੍ਰੇਨਿੰਗ ਸੈਂਟਰ ਖੋਲ੍ਹੇ ਹੋਏ ਉਹਨਾਂ ਵਾਸਤੇ ਕਿ ਕਿੱਦਾਂ ਦੇ ਮਤਲਬ ਜੇ ਕੋਈ ਬੁਟੀਕ ਕਢਾਈ ਦਾ ਕੰਮ ਉਹ ਸਿੱਖ ਜਾਣ ਅਤੇ ਅਗਾਂਹ ਅੱਗੇ ਜਾ ਕੇ ਉਹ ਦੁਬਾਰਾ ਉਸ ਤਰ੍ਹਾਂ ਦੇ ਸਿਚੁਏਸ਼ਨ 'ਚ ਨਾ ਆਉਣ ਅਤੇ ਆਪਣੇ ਵਾਸਤੇ ਕਮਾਈ ਕਰ ਸਕਣ।
ਮੈਮ, ਸੰਸਥਾ ਨੂੰ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਕੋਈ ਮਦਦ ਹੁੰਦੀ ਹੈ?
ਨਹੀਂ, ਸਰਕਾਰ ਦੀ ਸਪੋਰਟ ਹੈਗੀ ਹੈ, ਬਾਕੀ ਸੰਸਥਾ ਦਾ ਕਰਾਊਡ ਫੰਡਿੰਗ ਅਤੇ ਸੀ ਐਸ ਆਰ ਥਰੂ ਹੋ ਜਾਂਦਾ ਜੀ। ਹਾਂਜੀ।
ਚਲੋ ਠੀਕ ਹੈ, ਬਿਲਕੁਲ ਹਰਲੀਨ ਮੈਮ ਸੀ ਸਪਸ਼ਟ ਤੌਰ ਤੇ ਪੂਰਾ ਜਿਹੜਾ ਜਿਹੜਾ ਉਹਨਾਂ ਨੇ ਡਾਟਾ ਦਿੱਤਾ ਕਿ ਸਮਾਜ ਸੇਵੀ ਲੰਬੇ ਸਮੇਂ ਤੋਂ ਕੰਮ ਨੇ ਉਹਨਾਂ ਵੱਲੋਂ ਕੀਤੇ ਜਾਂਦੇ ਨੇ ਤੇ ਅੱਜ ਜਿਹੜਾ ਉਹਨਾਂ ਵੱਲੋਂ ਸਰਟੀਫਿਕੇਟ ਜਿਹੜੇ ਵੰਡੇ ਜਾ ਰਹੇ ਨੇ ਤੇ ਵੱਡਾ ਉਪਰਾਲਾ ਹੈ, ਕਿਉਂਕਿ ਆਮ ਤੌਰ ਤੇ ਡਿਸੇਬਲ ਜਿਹੜੇ ਬੰਦੇ ਨੇ ਉਹਨਾਂ ਦੀ ਜਿਹੜੀ ਮਦਦ ਕਰਨੀ ਇਹ ਵੀ ਇੱਕ ਵੱਡਾ ਸਮਾਜ ਸੇਵੀ ਕੰਮ ਕੰਮ ਆ। ਤੇ ਨਾਲ ਹੋਰ ਵੀ ਜਿਹੜੇ ਇੱਥੇ ਲੋਕ ਆਏ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਫਿਲਹਾਲ ਕੈਮਰਾਮੈਨ ਰਮੇਸ਼ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.
ਇਹ Act Humane ਇੱਕ ਐਨ ਜੀ ਓ ਸੰਸਥਾ ਹੈ। ਇਹ ਸਾਨੂੰ ਅਪਰੋਚ ਕੀਤਾ ਸੀ ਕਿ ਦੇ ਫੈਸਿਲਿਟੇਟ ਕਿ ਜਿਹੜੇ ਲੋਕ ਵਿਦ ਸਪੈਸ਼ਲ ਨੀਡਸ ਹੁੰਦੇ ਹੈ, ਕਿ ਉਹਨਾਂ ਦੇ U D I D certificate ਬਣਵਾਏ ਜਾਣ। ਉਹਨਾਂ ਨੂੰ ਅਸੀਂ ਡਾਟਾ, ਉਹਨਾਂ ਨੇ ਕੁਛ ਤਾਂ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਤੋਂ ਡਾਟਾ ਲਿੱਤਾ, ਕੁਛ ਸਾਡੀਆਂ R B S K teams ਜਾਂਦੀਆਂ, ਉਹਨਾਂ ਦਾ ਸਕੂਲਾਂ ਦਾ ਡਾਟਾ ਵੀ ਉਹਨਾਂ ਨਾਲ ਸ਼ੇਅਰ ਕੀਤਾ ਗਿਆ, ਸਕੂਲਸ ਤੋਂ ਵੀ ਲਿੱਤਾ ਗਿਆ।
ਫਿਰ ਹੁਣ ਅਸੀਂ ਸਾਡੀ ਟੀਮ, ਅਸੀਂ ਉਹਨਾਂ ਲਈ ਅੱਜ ਸਪੈਸ਼ਲ ਕੈਂਪ ਔਰਗਨਾਈਜ਼ ਕੀਤਾ ਹੈ ਡੀ ਐਚ ਮੁਹਾਲੀ ਵਿੱਚ। ਉਹਦੇ ਵਿੱਚ ਉਹਨਾਂ ਦੇ ਰਜਿਸਟ੍ਰੇਸ਼ਨ ਕਰਾ ਕੇ U D I D certificate ਬਣਾਏ ਜਾ ਰਹੇ ਹੈ। ਅੱਜ ਇਹ ਜਿਹੜੀ ਸੰਸਥਾ ਹੈ, ਪੂਰੇ ਮੁਹਾਲੀ ਜ਼ਿਲ੍ਹੇ ਨੂੰ ਕਵਰ ਕਰੇਗੀ। ਅੱਜ ਅਸੀਂ ਮੁਹਾਲੀ ਅਰਬਨ ਨੂੰ ਕਵਰ ਕਰ ਰਹੇ ਹਾਂ ਅਤੇ ਉਹਦੇ ਆਸ-ਪਾਸ ਦੇ ਇਲਾਕੇ ਦੇ ਪੇਸ਼ੈਂਟਸ ਨੂੰ, ਔਰ ਉਹਨਾਂ ਦੇ ਸਰਟੀਫਿਕੇਟਸ ਬਣ ਜਾਣਗੇ, ਜਿਸ ਦੇ ਬੇਸਿਸ 'ਤੇ ਸਰਕਾਰ ਦੀਆਂ ਜੋ ਵੀ ਉਹਨਾਂ ਨੂੰ ਬੈਨੀਫਿਟਸ ਹੈ, ਉਹਨਾਂ ਨੂੰ ਉਹ ਉਪਲਬਧ ਹੋਣਗੇ।
ਇਹ ਪਿਲਸਣ ਲਵਾਉਣੀ ਹੈ ਜੀ।
ਕੀ ਹੋਇਆ ਕੀ ਹੈ ਤੁਹਾਨੂੰ?
ਮੈਂ ਅਧਰੰਗ ਮਾ ਜੀ।
ਹਾਂ।
O D H.
ਕਿੰਨਾ ਕੁ ਫਾਇਦਾ ਹੋਇਆ ਇੱਥੇ ਆ ਕੇ?
ਇੱਥੇ ਬਹੁਤ ਫਾਇਦਾ ਹੋ ਗਿਆ ਜੀ ਆ ਕੇ।
ਹੈਂ, ਪਹਿਲਾਂ ਪਤਾ ਸੀ ਇਸ ਬਾਰੇ?
ਨਾ ਜੀ।
ਹੈਂ, ਕਿਹਨੇ ਦੱਸਿਆ?
ਇਹ ਸੁਵਿਧਾ ਕੇਂਦਰ ਮੈਂ ਦੱਸਿਆ ਤਾ ਜੀ।
ਅੱਛਾ, ਤੇ ਫਿਰ ਐਨ ਜੀ ਓ ਨੇ ਕਿੰਨੀ ਕੁ ਮਦਦ ਕਰਤੀ?
ਹਾਂਜੀ, ਉਹਨਾਂ ਦੀ ਵੀ ਦੇਖੋ ਜੀ ਕਿਆ ਕਰੋ।
ਵਧੀਆ ਕੀਤਾ ਕੰਮ?
ਹਾਂ ਜੀ।
ਹੈਂ?
ਤੁਹਾਨੂੰ ਲੱਗਦਾ ਪੈਨਸ਼ਨ ਲੱਗਣ ਨਾਲ ਮਦਦ ਹੋਊ ਤੁਹਾਡੀ? ਮਹੀਨੇ 'ਚ ਪੈਨਸ਼ਨ ਲੱਗ ਜੂ ਤੁਹਾਡੀ ਹੁਣ?
ਹੈ ਜੀ। ਹਾਂ ਜੀ, ਹਾਂ, ਲੱਗ ਜੂਗੀ।
ਪੈਨਸ਼ਨ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀ ਸੁਵਿਧਾਵਾਂ ਨੇ, ਪਤਾ ਹੈ?
ਹਾਂ ਜੀ।
Act Humane ਵੱਲੋਂ ਅੱਜ ਸਰਟੀਫਿਕੇਸ਼ਨ ਫॉर ਹੈਂਡੀਕੈਪ ਦਿੱਤਾ ਜਾ ਰਿਹਾ ਹੈ, ਕੀ ਕਹੋਗੇ ਉਹਦੇ ਬਾਰੇ, ਕੀ ਉਪਰਾਲਾ ਹੈ?
ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਿਹਤ ਮੰਤਰੀ ਸਾਹਿਬ ਵੱਲੋਂ ਇਹ ਸਾਨੂੰ ਦਿਸ਼ਾ ਨਿਰਦੇਸ਼ ਸੀ ਵੀ Act Humane ਵਾਲੇ ਜਿਹੜੇ ਐਨ ਜੀ ਓ ਹੈ ਲੁਧਿਆਣੇ ਦੀ, ਇਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਹੋਇਆ ਵੀ ਜਿੱਥੇ ਵੀ ਯੂ ਡੀ I D ਜਾਂ ਹੈਂਡੀਕੈਪ ਸਰਟੀਫਿਕੇਟਸ ਜਿਸ ਜ਼ਿਲ੍ਹੇ 'ਚ ਬਣਨੇ ਹੁੰਦੇ ਆ, ਇਹ ਉਹਨਾਂ ਜਿਹੜੀਆਂ ਪੇਸ਼ੈਂਟਸ ਆਲਰੇਡੀ ਰਜਿਸਟਰਡ ਹੁੰਦੇ ਆ ਜਾਂ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਉਹਨਾਂ ਨੂੰ ਕਾਲ ਕਰਕੇ ਤੇ ਇੱਕ ਕੈਂਪ ਟਾਈਪ ਆਰਗੇਨਾਈਜ਼ ਕਰ ਰਹੇ ਹਾਂ ਅਸੀਂ। ਇਹ ਲੁਧਿਆਣੇ ਪਹਿਲਾਂ ਕਰਦੇ ਸੀ, ਮੁਹਾਲੀ 'ਚ ਪਹਿਲਾ ਕੈਂਪ ਸਾਡੇ ਹਸਪੀਟਲ 'ਚ ਲੱਗਿਆ। ਤੇ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਗੌਰਮੈਂਟ ਦਾ ਵੀ ਜੇ ਜਿੰਨੇ ਹੈਂਡੀਕੈਪ ਆਪਣੇ ਜ਼ਿਲ੍ਹੇ 'ਚ ਹੈਗੇ ਸਾਡੇ, ਉਹਨਾਂ ਦੇ ਇੱਕ ਵਨ ਸਟਾਪ 'ਤੇ ਬਣ ਜਾਏਗਾ ਸਾਰਾ ਕੁਛ ਤੇ ਉਹਨਾਂ ਨੂੰ ਬਾਰ-ਬਾਰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪਏਗੀ।
ਇਹਨੂੰ ਬੈਨੀਫਿਟ ਮਿਲਦਾ, ਸਰਟੀਫਿਕੇਟ ਦਾ ਮਿਲਦਾ?
ਹਾਂਜੀ,
ਬੈਨੀਫਿਟ ਕੀ ਹੋਏਗਾ ਸਰਟੀਫਿਕੇਟ ਦਾ?
ਬੈਨੀਫਿਟ ਸਰਟੀਫਿਕੇਟਸ ਇਹਨਾਂ ਦੀ ਹੋਈ ਵੀ ਜੇ ਚਾਲੀ ਸੱਠ ਪਰਸੈਂਟ ਤੋਂ ਉੱਪਰ ਹੈ ਤੇ ਇਹਨਾਂ ਨੂੰ ਪੈਨਸ਼ਨ ਲੱਗੇਗੀ ਸ਼ਾਇਦ, ਜੋ ਸਰਕਾਰ ਦੀ ਨੀਤੀ ਹੋਏਗੀ। ਤੇ ਜੇ ਕਿਸੇ ਨੇ ਸਰਕਾਰੀ ਨੌਕਰੀ ਲੈਣੀ ਹੈ, ਚਾਲੀ ਪਰਸੈਂਟ ਐਂਡ ਅਬਵ ਰਿਜ਼ਰਵੇਸ਼ਨ ਹੁੰਦੀ ਹੈ ਉਹਨਾਂ 'ਚ, ਤੇ ਉਹ ਬੈਨੀਫਿਟ ਹੋਏਗਾ ਹੀ ਹੋਏਗਾ ਹੰਡਰਡ ਪਰਸੈਂਟ। ਜਿੰਨੀਆਂ ਸਰਕਾਰ ਦੀਆਂ ਸਕੀਮਾਂ ਚੱਲਦੀਆਂ ਹੈਂਡੀਕੈਪਸ ਵਾਸਤੇ, ਉਹ ਇਹ ਲਾਭ ਲੈ ਸਕਣਗੇ।
ਇੱਥੇ ਰਜਿਸਟ੍ਰੇਸ਼ਨ ਕਰਦੇ ਨੇ ਜਿਹੜੇ ਅੱਜ ਬੁਲਾਏ ਨੇ ਇੱਥੇ?
ਕਿਵੇਂ ਹੁੰਦੀ ਹੈ, ਆਮ ਲੋਕਾਂ ਨੂੰ ਪਤਾ ਨਹੀਂ ਹੈ।
ਸਾਡੀ ਰਜਿਸਟ੍ਰੇਸ਼ਨ ਜਿਹੜੀ ਹੁਣ ਹੋ ਰਹੀ ਹੈ, ਉਹ ਬਾਈ ਨੰਬਰ ਸਾਡੇ ਇੱਥੇ ਅਸੀਂ ਬਣਾਇਆ ਹੋਇਆ ਯੂ ਡੀ I D room ਹੈ ਸਾਡਾ, ਉਹਦੇ ਸਾਡੇ ਕੰਪਿਊਟਰ ਆਪਰੇਟਰਸ ਬੈਠੇ ਹੋਏ ਹੈ। ਪੇਸ਼ ਜਾਂ ਤਾਂ ਇਹ ਜਿਹੜੇ ਲੋਕ ਆਮ ਆਉਂਦੇ ਆ, ਉਹ ਸੁਵਿਧਾ ਕੇਂਦਰ 'ਚੋਂ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਆਉਂਦੇ ਅਤੇ ਫਿਰ ਸਾਡੇ ਕੋਲ ਆ ਜਾਂਦੇ ਆ। ਉਹਨਾਂ ਨੂੰ ਇੱਕ ਨੰਬਰ ਮਿਲਦਾ, ਅਸੀਂ ਇੱਥੇ ਨੰਬਰ ਲੈ ਕੇ ਜਿਹੜੀ ਵੀ ਜੋ ਵੀ ਇਸ਼ੂ ਹੁੰਦਾ ਹੈ ਉਸ ਪੇਸ਼ੈਂਟ ਨੂੰ, ਜਿਹਦੀ ਵੀ ਹੈਂਡੀਕੈਪ ਬਣਨਾ, ਉਸ ਡਾਕਟਰ ਦਾ ਨਾਮ ਲਿਖ ਕੇ ਉਹਦਾ ਪੇਪਰ ਨਿਕਲ ਆਉਂਦਾ ਬਾਹਰ। Then ਉਹ ਪੇਸ਼ੈਂਟ ਉਸ ਡਾਕਟਰ ਕੋਲ ਜਾਂਦਾ, ਉਹ ਪੇਸ਼ੈਂਟ ਡਾਕਟਰ ਜਿਹੜਾ ਆਪਣੀ ਜਿੰਨੀ ਉਹਦੀ ਹੈਂਡੀਕੈਪ ਪਰਸੈਂਟੇਜ ਹੈ, ਉਹ ਕੱਢ ਕੇ according to rules and according to book ਉਹ ਕੱਢ ਕੇ ਲਿਖ ਦਿੰਦਾ ਤਾਂ ਉਹਨੂੰ ਸਰਟੀਫਿਕੇਟ ਇਸ਼ੂ ਹੋ ਜਾਂਦਾ।
ਠੀਕ।